ਅੱਜ ਆਪਾਂ ਵੀਰੋ ਗੱਲ ਕਰਨੀ ਆ ਸਾਡੇ ਗੁਰਧਾਮਾਂ ਦੇ ਨਾਂ ਦੇ ਉੱਤੇ ਬੜਾ ਕੁਝ ਸੋਸ਼ਲ ਮੀਡੀਆ ਤੇ ਸੁਣਨ ਨੂੰ ਮਿਲ ਰਿਹਾ। ਕੋਈ ਕਹਿੰਦਾ ਜੀ ਇੱਥੇ ਆਹ ਗੁਰਦੁਆਰੇ ਆਓ, ਤੁਹਾਡਾ ਕਰਜ਼ਾ ਲਹਿ ਜਾਣਾ, ਆਹ ਗੁਰਦੁਆਰੇ ਤੁਸੀਂ ਚੁਪਹਿਰਾ ਕੱਟੋਗੇ ਤੁਹਾਡੇ ਦੁੱਖ ਦਲਿੱਦਰ ਦੂਰ ਹੋ ਜਾਣੇ ਆ, ਇੱਥੇ ਤੁਸੀਂ ਆਓਗੇ ਤੁਹਾਨੂੰ ਵੀਜ਼ਾ ਮਿਲ ਜਾਣਾ, ਇੱਥੇ ਤੁਸੀਂ ਆਓਗੇ ਤੁਹਾਡੇ ਬੱਚਿਆਂ ਦੇ ਨੰਬਰ ਸੌ ਪਰਸੈਂਟ ਆ ਜਾਣੇ ਆ। ਜਾਂ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓਗੇ ਕੋਈ ਤੁਹਾਨੂੰ ਸੁਨੇਹਾ ਸੁੱਖ ਦਾ ਮਿਲੂਗਾ, ਤੁਹਾਡੇ ਅੜੇ ਕੰਮ ਨਿਕਲ ਜਾਣਗੇ। ਇਹ ਸਾਰਾ ਸਿਸਟਮ ਹੈ ਜਿਹੜਾ, ਇਹ ਸਾਰਾ ਸਾਨੂੰ ਬੁੱਧੂ ਬਣਾਉਣ ਵਾਸਤੇ ਹੈ ਤੇ ਬਣਾਇਆ ਵੀ ਜਾ ਰਿਹਾ। ਮੇਰੇ ਵਰਗੇ ਭੋਲੇ ਲੋਕ ਵਿਚਾਰੇ ਥੱਲੇ ਵਾਹਿਗੁਰੂ ਲਿਖ ਦਿੰਦੇ ਆ ਤੇ ਇਹੀ ਲਿਖਾਉਣਾ ਹੁੰਦਾ, ਤੇ ਸਾਨੂੰ ਵਾਹਿਗੁਰੂ ਲਿਖਣ ਦੀ ਥਾਂ ਤੇ ਜੇ ਅਸੀਂ ਉੱਥੇ ਆਪਣੀ ਰਾਏ ਲਿਖੀਏ ਵੀ ਇਹ ਗੱਲ ਇਸ ਤਰ੍ਹਾਂ ਨਹੀਂ ਹੈ। ਦੇਖੋ, ਅਸੀਂ ਗੁਰੂ ਤੋਂ, ਗੁਰਬਾਣੀ ਤੋਂ ਕੋਹਾਂ ਦੂਰ ਚਲੇ ਗਏ। ਸਾਡਾ ਇੱਕ ਨਹੀਂ ਹੈ ਵੀ ਇੱਕ ਸੰਸਥਾ ਸਾਡਾ ਇੱਕ ਗੱਲ ਇਹ ਕਰ ਰਿਹਾ। ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਲੈ ਕੇ ਸਾਡੇ ਹੈੱਡ ਆਫਿਸ ਤੋਂ ਲੈ ਕੇ ਪਿੰਡ ਦੇ ਗੁਰਦੁਆਰੇ ਦੇ ਤੱਕ ਕਹਾਣੀ ਹੈ ਇਹ। ਦੇਖੋ, ਗੁਰੂ ਸਾਹਿਬ ਨੇ ਬਾਣੀ 'ਚ ਲਿਖਿਆ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਪਹਿਲੀ ਪੰਕਤੀ 'ਚ ਨਾਮ ਕਹਿ ਰਿਹਾ, ਦੂਸਰੀ 'ਚ ਗਿਆਨ ਕਹਿ ਰਿਹਾ, ਐਸਾ ਗਿਆਨ ਜਪੋ ਮਨ ਮੇਰੇ। ਪਰ ਅਸੀਂ ਕੀ ਕਹਿ ਰਹੇ ਹਾਂ? ਦਰਬਾਰ ਸਾਹਿਬ ਵਾਲੇ ਤੋਂ ਪੁੱਛ ਲਓ, ਅੰਮ੍ਰਿਤਸਰ ਵਾਲੇ ਤੋਂ, ਉਹ ਕਹਿੰਦੇ ਦੁੱਖ ਭੰਜਣੀ ਬੇਰੀ ਆ। ਉਰੇ ਆ ਜਾਓ ਸ਼ਹੀਦਾਂ ਦੇ ਬਾਬਾ ਦੀਪ ਸਿੰਘ ਜੀ ਦੇ, ਉਹ ਕਹਿੰਦੇ ਸਾਰੇ ਦੁੱਖ ਕੱਟਣ ਦਾ ਉਪਰਾਲਾ ਹੀ ਚੁਪਹਿਰਾ, ਉਹ ਵੀ ਸ਼੍ਰੋਮਣੀ ਕਮੇਟੀ ਦੇ ਅੰਡਰ ਆ। ਇੱਧਰ ਆ ਜਾਓ ਸਾਡੇ ਆੜੀਸਰ ਬੰਨੀ ਆ, ਉਹ ਕਹਿੰਦੇ ਸਾਰੇ ਆੜੀ ਦੇ ਅੜੇ ਕੰਮ ਤੁਹਾਡੇ ਨਿਕਲ ਜਾਣੇ ਆ। ਆਇਸ ਗੁਰਦੁਆਰੇ ਆਉਂਗੇ ਤੁਹਾਡਾ ਕਰਜ਼ਾ ਲਹਿ ਜਾਣਾ। ਉਹ ਭਲਿਓ ਲੋਕੋ, ਉਹ ਵੀਰੋ ਗੁਰਸਿੱਖੋ, ਜੇ ਐਂ ਕਰਜ਼ਾ ਗੁਰਦੁਆਰੇ ਆਉਣ ਨਾਲ ਲਹਿ ਜਾਂਦਾ ਤਾਂ ਗੁਰੂ ਨਾਨਕ ਪਾਤਸ਼ਾਹ ਸਾਨੂੰ ਕਿਰਤ ਕਰੋ ਕਿਉਂ ਕਹਿੰਦੇ? ਉਹ ਸਿੱਖ ਨੂੰ ਦਸਵੰਧ ਕਿਉਂ ਲਾਉਂਦੇ? ਸਿੱਖ ਦਸਵੰਧ ਕਿਉਂ ਕੱਢਦਾ?
ਅਸੀਂ ਗੁਰੂ ਦੇ ਵਿਰੁੱਧ ਸਾਰਾ ਕੁਝ ਚਲਾ ਰਹੇ ਹਾਂ। ਗੁਰਬਾਣੀ ਦੇ ਸਿਧਾਂਤਾਂ ਦੇ ਜਿੰਨੇ ਕੰਮ ਉਲਟ ਹੈ, ਅਸੀਂ ਉਹ ਸਾਰੇ ਗੁਰੂ ਘਰਾਂ 'ਚ ਕਰ ਰਹੇ ਹਾਂ। ਜੇ ਫਿਰ ਸਾਨੂੰ ਕੋਈ ਬ੍ਰਾਹਮਣ ਕਹਿ ਦਿੰਦਾ ਜਾਂ ਸਾਨੂੰ ਕਹਿ ਦਿੰਦਾ ਹਿੰਦੂ ਹੀ ਨੇ, ਫਿਰ ਅਸੀਂ ਰੌਲਾ ਪਾਉਂਦੇ ਹਾਂ, ਗਾਲਾਂ ਕੱਢਦੇ ਹਾਂ, ਮਾਰ ਕੁਟਾਈ ਤੱਕ ਚਲੇ ਜਾਂਦੇ ਹਾਂ। ਪਰ ਕੰਮ ਸਾਡੇ ਉਹ ਵਿਪਰ ਵਾਲੇ ਹੀ ਨੇ ਸਾਰੇ। ਜੋ ਪਹਿਲਾਂ ਵਿਪਰ ਕਹਿੰਦਾ ਸੀ, ਅੱਜ ਸਾਡੇ ਕਛਹਿਰਿਆਂ ਵਾਲਾ ਵਿਪਰ ਉਹ ਗੱਲ ਉਹ ਪ੍ਰਚਾਰ ਰਿਹਾ ਹੈ, ਤਾਂ ਵਿਪਰ ਹੀ ਹੈ ਨਾ। ਕੱਪੜਿਆਂ ਨੇ ਚੇਂਜ ਨਹੀਂ ਹੋਣਾ, ਮੱਤ ਨੇ ਚੇਂਜ ਹੋਣਾ ਸੀ। ਮੱਤ ਸਾਡੀ ਹੋਈ ਹੈ, ਗੁਰੂ ਤੋਂ ਮੱਤ ਅਸੀਂ ਕੋਈ ਨਹੀਂ ਲਈ। ਤੇ ਗੁਰੂ ਸਾਹਿਬ ਕਹਿ ਰਿਹਾ, ਗੁਰ ਕੀ ਮੱਤ ਤੂੰ ਲੇਹ ਇਆਨੇ। ਗੁਰੂ ਦੀ ਮੱਤ, ਗੁਰ ਮੱਤ ਤੇਰਾ ਨਾਮ ਸਿਖਾਈ। ਤੇਰਾ ਨਾਮ ਕੀ ਹੈ? ਗੁਰੂ ਦੀ ਮੱਤ। ਨਹੀਂ ਤਾਂ ਵਾਹਿਗੁਰੂ ਗੁਰੂ ਸਾਹਿਬ ਨੇ ਲਿਖਿਆ ਰਾਮ ਰਾਮ ਕਰਤਾ ਸਭ ਜਗ ਫਿਰ ਫਿਰ ਤਾਂ ਕੰਮ ਕਰਨ ਦੀ ਲੋੜ ਹੀ ਨਾ ਪਵੇ। ਜੇ ਗੁਰਦੁਆਰੇ ਮੱਥਾ ਟੇਕਣ ਨਾਲ, ਮੱਸਿਆ ਪੁੰਨਿਆ ਨਹਾਉਣ ਦੇ ਨਾਲ, ਦਸਵੀਆਂ ਪੂਜਣ ਦੇ ਨਾਲ, ਇਹ ਕੰਮਾਂ ਦੇ ਨਾਲ ਜੇ ਮਨੁੱਖ ਨੂੰ ਤਰੱਕੀ ਮਿਲਦੀ ਹੋਵੇ, ਫਿਰ ਤਾਂ ਕੰਮ ਕਰਨ ਦੀ ਲੋੜ ਹੀ ਨਹੀਂ। ਸਾਡੇ ਲੋਕ ਟਰਾਲੀਆਂ ਭਰ ਭਰ, ਗੱਡੀਆਂ ਭਰ ਭਰ, ਕਿੰਨੀਆਂ ਘਟਨਾਵਾਂ ਵਾਪਰਦੀਆਂ, ਐਕਸੀਡੈਂਟ ਹੋ ਜਾਂਦੇ ਆ, ਮੌਤਾਂ ਹੋ ਜਾਂਦੀਆਂ, ਪਰ ਅਸੀਂ ਵੀ ਫੇਰ ਕਹੀ ਜਾਂਦੇ ਹਾਂ ਸਰਧਾ ਦੇ ਨਾਲ। ਸਰਧਾ ਤੇ ਐਂ ਹੋਣਾ ਚਾਹੀਦਾ। ਉਹ ਭੋਲਿਓ, ਸਰਧਾ ਤੁਹਾਨੂੰ ਅੰਨ੍ਹੇ ਬਣਾਏਗੀ, ਗਿਆਨ ਤੁਹਾਨੂੰ ਸੁਜਾਖਾ ਬਣਾਏਗਾ। ਗਿਆਨ ਅੰਜਨ ਗੁਰ ਦੀਆ। ਅੰਜਨ ਤੋਂ ਗਿਆਨ ਦਾ ਸੁਰਮਾ ਤੁਹਾਡੇ ਸੁਰਤ ਦੀਆਂ ਅੱਖਾਂ 'ਚ ਪੈ ਗਿਆ ਨਾ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਫੇਰ ਆ ਜਿਹੜੀ ਅਗਿਆਨਤਾ ਅਸੀਂ ਫੈਲਾ ਰਹੇ ਹਾਂ ਨਾ ਮੀਡੀਆ ਤੇ, ਬਹੁਤ ਤਾਂ ਮੇਰੇ ਵਰਗੇ ਵਿਊਆਂ ਦੇ ਚੱਕਰ 'ਚ ਆ ਕਿ ਉਹਨਾਂ ਨੂੰ ਪਤਾ ਵੀ ਲੋਕ ਅੰਨ੍ਹੇ ਹੈਗੇ ਆ, ਜਨਤਾ ਅੰਨ੍ਹੀ ਬਹੁਤੀ ਆ ਗਿਣਤੀ ਕਮਲਿਆਂ ਦੀ। ਉਹਨਾਂ ਨੇ ਵਾਹਿਗੁਰੂ ਲਿਖ ਲਿਖ ਗਾਂਹ ਸ਼ੇਅਰ ਹੀ ਕਰੀ ਜਾਣੀ ਆ। ਵੀਡੀਓ ਸ਼ੇਅਰ ਤਾਂ ਹੀ ਕਰਦਾ ਜਦੋਂ ਅਗਲੇ ਨੂੰ ਲਾਲਚ ਦੇਦਾ ਵੀ ਜੇ ਤੁਸੀਂ ਆਹ ਵੀਡੀਓ ਦੋ ਜਣਿਆਂ ਨੂੰ ਸ਼ੇਅਰ ਕਰੋਗੇ ਤਾਂ ਤੁਹਾਨੂੰ ਸੁਨੇਹਾ ਥੋੜ੍ਹੇ ਚਿਰ ਬਾਅਦ ਹੀ ਤੁਹਾਨੂੰ ਕੋਈ ਸੁੱਖ ਦਾ ਸੁਨੇਹਾ ਆ ਜੂ। ਨਹੀਂ ਆਉਣਾ। ਚੱਕਰਾਂ 'ਚ ਨਾ ਪਈਏ, ਬਾਣੀ ਆਪ ਪੜ੍ਹੀਏ, ਉਹਨੂੰ ਸਮਝੀਏ, ਉਹਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰੀਏ।
ਫੇਰ ਸਾਡੇ ਦੁੱਖ ਰੋਗ ਉਤਰ ਜਾਣੇ ਆ। ਗੁਰੂ ਸਾਹਿਬ ਗਰੰਟੀ ਦਿੰਦੇ ਇਸ ਗੱਲ ਦੀ, ਦੁੱਖ ਰੋਗ ਸੰਤਾਪ ਉਤਰੇ, ਉਤਰ ਜਾਣਗੇ। ਕਦੋਂ ਉਤਰਨਗੇ? ਸੁਣੀ ਸੱਚੀ ਬਾਣੀ। ਜਦੋਂ ਅਸੀਂ ਗੁਰੂ ਦੀ ਸੱਚੀ ਬਾਣੀ ਨੂੰ ਸੁਣ ਕੇ, ਮੰਨ ਕੇ, ਸਮਝ ਕੇ, ਫਿਰ ਤੂੰ ਜਿੱਥੇ ਬੈਠਾ ਉੱਥੇ ਹੀ ਨਿਹਾਲ ਹੋ ਜਾਣਾ, ਤੈਨੂੰ ਕਿਤੇ ਭੱਜਣ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ ਨਹੀਂ। ਗੁਰੂ ਹਰ ਇੱਕ ਥਾਂ ਤੇ ਗੁਰੂ ਹੈ, ਹਰ ਜਗ੍ਹਾ ਤੇ ਹੈ, ਸਭੈ ਘਟ, ਕੋਈ ਥਾਂ ਹੀ ਖਾਲੀ ਨਹੀਂ ਹੈ। ਪਰ ਅਸੀਂ ਬਿਲਡਿੰਗਾਂ ਨਾਲ ਜੁੜ ਗਏ, ਥਾਵਾਂ ਨਾਲ ਜੁੜ ਗਏ। ਸੋ ਇਸ ਕਰਕੇ ਅਸੀਂ ਬਾਣੀ ਨੂੰ ਸਮਝ ਕੇ ਪੜ੍ਹੀਏ। ਬਾਣੀ ਸਾਡੀ ਗੁਰੂ ਹੈ, ਬਾਣੀ ਤੋਂ ਬਿਨਾਂ ਸਾਰਾ ਕੰਮ ਉਥਲ ਪੁਥਲ ਹੋ ਜਾਣਾ। ਬਾਣੀ ਦੇ ਨਾਲ ਜੁੜੀਏ। ਇਹ ਵਿਚਾਰ ਕਿਵੇਂ ਲੱਗੇ ਤੁਹਾਨੂੰ, ਤੁਸੀਂ ਕਮੈਂਟ ਕਰਕੇ ਦੱਸਣਾ ਆਪਣੇ ਵਿਚਾਰ। ਵਾਹਿਗੁਰੂ ਨਹੀਂ ਲਿਖਣਾ ਇਕੱਲਾ, ਕੋਈ ਵਾਹਿਗੁਰੂ ਲਿਖਣ ਨਾਲ ਭਲਾ ਨਹੀਂ ਹੋਣਾ। ਭਲਾ ਹੋਣਾ ਤੁਹਾਡੀ ਮੱਤ ਦੇ ਵਿੱਚ ਵਿਚਾਰ ਕੀ ਪੈਦਾ ਹੁੰਦੇ ਨੇ। ਤੁਸੀਂ ਆਪਣਾ ਵਿਚਾਰ ਲਿਖਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਹੜੇ ਮੇਰੇ ਵੀਰ ਨਵੇਂ ਚੈਨਲ ਤੇ ਆਉਂਦੇ ਆ, ਉਹਨਾਂ ਨੇ ਫਾਲੋ ਵੀ ਕਰਨਾ ਪੇਜ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਤਾਂ ਕਿ ਜਿਹੜਾ ਬਾਣੀ ਦਾ ਸੰਦੇਸ਼ ਹੈ, ਮੈਸੇਜ ਹੈ, ਆਪਾਂ ਹਰ ਘਰ ਤੱਕ ਪਹੁੰਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।